Firozpur traficpolice ਵੱਲੋਂ 31 ਮਾਰਚ ਨੂੰ ਦੇਖਦੇ ਹੋਏ ਜਗ੍ਹਾ ਜਗ੍ਹਾ ਤੇ ਨਾਕੇ ਲਗਾ ਕੇ ਵਹੀਕਲਾਂ ਦੇ ਚਲਾਨ ਕੱਟਣ ਦੀ ਮੁਹਿੰਮ ਨੂੰ ਰਫ਼ਤਾਰ ਦਿੱਤੀ ਜਾ ਰਹੀ ਹੈ। ਇਸੇ ਦੌਰਾਨ ਇੱਕ ਬਾਈਕ ਸਵਾਰ ਨੌਜਵਾਨ ਦੇ ਨਾਲ ਪੁਲਿਸ ਵਾਲਿਆਂ ਦੀ ਤਕਰਾਰ ਹੋ ਜਾਂਦੀ ਹੈ ਤੇ ਆਹਮੋ ਸਾਹਮਣੇ ਹੋ ਜਾਂਦੇ ਨੇ ਤੇ ਜੋ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦਾ ਹੈ। ਹੈਰਾਨੀਜਨਕ ਗੱਲ ਇਹ ਹੈ ਕਿ ਨੌਜਵਾਨ ਨੇ ਆਪਣੇ ਰਸੂਖ ਦੀ ਵਰਤੋਂ ਕੀਤੀ, ਜਿਸ ਅੱਗੇ ਟ੍ਰੈਫਿਕ ਅਧਿਕਾਰੀ ਨੂੰ ਝੁਕਣਾ ਪੈ ਗਿਆ। ਮੋਟਰਸਾਈਕਲ ਨੂੰ ਵੀ ਛੱਡਣਾ ਪਿਆ। ਪੁਲਿਸ ਅਧਿਕਾਰੀ ਨੇ ਇਹ ਕਿਹਾ ਕਿ ਅਸੀਂ ਰੋਜ਼ਾਨਾ ਦੀ ਤਰ੍ਹਾਂ ਵਹੀਕਲ ਦੀ ਚੈਕਿੰਗ ਕਰਦੇ ਹਾਂ। ਇਸ ਦੌਰਾਨ ਇਹ ਨੌਜਵਾਨ ਆਉਂਦਾ ਹੈ, ਜਿਸ ਨੂੰ ਰੋਕਣ ਦਾ ਇਸ਼ਾਰਾ ਕੀਤਾ ਗਿਆ ਸੀ, ਪਰ ਉਸ ਨੇ ਨਹੀਂ ਰੋਕਿਆ ਅਤੇ ਆਪਣੇ ਮੋਟਰਸਾਈਕਲ ਨੂੰ ਭਜਾ ਕੇ ਥੋੜੀ ਅਗਾਂਹ ਲੈ ਗਿਆ। ਜਦੋਂ ਕਾਬੂ ਕਰਕੇ ਉਸ ਨੂੰ ਆਪਣੇ ਦਸਤਾਵੇਜ਼ ਦਿਖਾਉਣ ਦੇ ਲਈ ਕਿਹਾ ਤਾਂ ਅਧਿਕਾਰੀ ਨੇ ਇਸ ਮੌਕੇ ਤੇ ਮੰਨਿਆ ਕਿ ਰਸੂਖਦਾਰ ਬੰਦੇ ਉਸ ਨੌਜਵਾਨ ਦੇ ਪਿੱਛੇ ਆਏ ਨੇ, ਜਿਨ੍ਹਾਂ ਦੀ ਗੱਲ ਸਾਨੂੰ ਮੰਨਣੀ ਪਈ ਹੈ ਅਤੇ ਨਾਲ ਹੀ ਮੋਟਰਸਾਈਕਲ ਤੇ ਉਹਨਾਂ ਵੱਲੋਂ ਦਸਤਾਵੇਜ਼ ਜੋ ਦਿਖਾਏ ਗਏ ਹਨ ਉਸ ਨੂੰ ਛੱਡਣਾ ਪਿਆ ਹੈ।
ਮੰਦਰ ਦੇ ਕੋਲ ਤੇ ਇਹਨਾਂ ਨੇ ਮੇਰੇ ਧੱਕੇ ਨਾਲ ਮੋਟਰਸਾਈਕਲ ਇੱਥੇ ਬਾਉਂਡ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੇਰੇ ਪ੍ਰੂਫ ਸਾਰੇ ਨੇ, ਕਾਪੀ, ਲਾਇਸੈਂਸ, ਹੈਲਮਟ, ਹਰੇਕ ਚੀਜ਼ ਮੇਰੇ ਕੋਲ ਹੈਗੀ ਹੈ। ਪ੍ਰੂਫ ਸਾਰਾ ਮੇਰੇ ਕੋਲ ਹੈਗਾ ਹੈ। ਇਹਨਾਂ ਨੇ ਮੇਰੇ ਨਾਲ ਧੱਕਾ ਕੀਤਾ ਹੁਣੇ ਹੁਣੇ ਤੇ ਸਾਰੀ ਪਿੰਡ, ਸਾਰੀ ਜਨਤਾ ਕੋਲ। ਇਹ ਸਾਡੇ ਲੇਬਰ 'ਚ, ਮੈਂ ਲੇਬਰ 'ਚ ਕੰਮ ਕਰਦਾ, ਇਹ ਸਾਡੇ ਪ੍ਰਧਾਨ ਲੇਬਰ ਦੇ ਆਏ ਹੋਏ ਨੇ। ਇਹਨਾਂ ਨੇ ਸਾਡੀ ਗੱਲ ਇੱਕ ਵੀ ਨਹੀਂ ਸੁਣੀ। ਅੱਜ ਤੋਂ ਮੇਰੇ ਨਾਲ ਕਦੇ ਕਿੰਨੇ ਵਾਰੀ ਧੱਕਾ ਕਰ ਚੁੱਕੇ ਨੇ, ਮੈਂ ਹਰ ਵਾਰੀ ਵਾਰੀ ਬਖਸ਼ਦਾ ਹੋਣਾ। ਇਹ ਬਹੁਤ ਮੇਰੇ ਨਾਲ ਧੱਕਾ ਕਰ ਰਹੇ ਨੇ ਜੀ।
ਕੀ ਹੋਇਆ, ਕੀ ਮਸਲਾ ਕੀ ਸੀ?
ਮਸਲਾ ਕੋਈ ਵੀ ਨਹੀਂ, ਬਸ ਮੈਂ ਇੱਧਰ ਨੂੰ ਮੋੜ ਲਿਆ। ਮੈਂ ਜੀ ਮੈਂ ਕਿਹਾ ਇੱਥੋਂ ਕੋਈ ਸਾਹਮਣੇ ਖੜੇ ਨੇ, ਮੈਂ ਇੱਧਰ ਮੋੜ ਲਿਆ। ਮੈਂ ਇੱਧਰ ਬਾਜ਼ਾਰੋਂ ਸਮਾਨ ਲੈਣਾ ਕੋਈ, ਤੇ ਸਮਾਨ ਲੈਣ ਦੇ ਬਹਾਨੇ ਮੈਨੂੰ ਮੋਟਰ ਧੱਕੇ ਨਾਲ ਲੈ ਆਏ ਨੇ ਤੇ ਫਿਰ ਮੈਨੂੰ ਡਾਂਗਾਂ ਮਾਰਨ ਲੱਗੇ ਨੇ। ਇਹ ਇੱਕ ਤਾਂ ਇਹ ਜ਼ਬਰਦਸਤੀ ਹੋ ਰਹੀ, ਹੋਰ ਕੀ ਹੋ ਰਿਹਾ?
ਹਾਂ, ਅੱਜ ਜਿਹੜੀ ਚੈਕਿੰਗ ਕੀਤੀ ਜਾ ਰਹੀ, ਕਿੱਥੇ ਕੀਤੀ ਜਾ ਰਹੀ ਚੈਕਿੰਗ?
ਇਹ ਮਲਤਾਨੀ ਗੇਟ ਵਿੱਚ ਚੈੱਕ ਕੀਤੀ ਜਾ ਰਹੀ ਹੈ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਮੁਤਾਬਕ ਸਪੈਸ਼ਲ ਨਾਕਾ ਲਗਾਇਆ ਜਾਂਦਾ ਹੈ ਤੇ ਸ਼ੱਕੀ ਬੰਦੇ ਚੈਕਿੰਗ ਕੀਤੀ ਜਾਂਦੀ ਹੈ। ਜਿਹੜੇ ਹੋਰ ਆਪਣੇ ਡਾਕੂਮੈਂਟ ਵੀ ਪੇਪਰਾਂ ਪਰ ਨਹੀਂ ਹੁੰਦੇ, ਮੋਟਰਸਾਈਕਲ ਗੱਡੀ ਵਗੈਰਾ ਦੇ, ਉਹਨਾਂ ਚਲਾਨ ਕੀਤੇ ਜਾ ਰਹੇ।
ਗੱਡੀਆਂ ਦੀ ਵੀ ਚੈਕਿੰਗ ਕੀਤੀ ਜਾ ਰਹੀ?
ਹਾਂਜੀ, ਗੱਡੀਆਂ ਚੈੱਕ ਕੀਤੀ ਗਈ ਹੈ।
ਕਿਹੜੀਆਂ ਕਿਹੜੀਆਂ ਟੀਮਾਂ ਸਟੇਸ਼ਨ ਨੇ ਤੁਹਾਡੇ ਨਾਲ?
ਇਹ ਸਾਡੇ ਕੋਲ ਬੀਐਸਐਫ ਟੀਮ ਹੈਗੀ ਹੈ ਔਰ ਪੀਸੀਆਰ ਟੀਮ ਹੈਗੀ ਹੈ।
ਅੱਛਾ, ਚੈਕਿੰਗ ਕੀਤੀ ਜਾ ਰਹੀ ਸਾਰਿਆਂ ਦੀ। ਜਿਹੜੇ ਕਿ ਨੰਬਰ ਪਲੇਟਾਂ ਜਿਹਨਾਂ ਨਹੀਂ ਵੀ ਹੈ, ਉਹਨਾਂ ਦੇ ਕੋਈ ਕਾਰਵਾਈ?
ਉਹਨਾਂ ਦੇ ਚਲਾਨ ਕੀਤੇ ਜਾ ਰਹੇ ਆ।
ਤੇ ਕੁਝ ਹੋਰ ਵੀ ਗੱਡੀਆਂ ਦੇ ਜਿਹੜੇ
ਜੋ ਵੀ ਜਾਲੀਆਂ ਵਗੈਰਾ ਹੁੰਦੇ, ਉਹਨਾਂ ਨੂੰ ਲਾਹ ਕੇ ਆਪਣੇ ਤੇ ਉਹਨਾਂ ਦੇ ਚਲਾਨ ਕੀਤੇ ਜਾ ਰਹੇ।